ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਸਭ ਬਾਖੂਬੀ ਜਾਣਦੇ ਹੋ ਕਿ ਤਰਨਤਾਰਨ ਵਿਖੇ ਦਰਸ਼ਨੀ ਡਿਓੜੀ ਢਾਹ ਦਿੱਤੀ ਗਈ, ਜੋ 300 ਸਾਲ ਪੁਰਾਤਨ ਸੀ ਤੇ ਸ਼ੇਰੇ ਪੰਜਾਬ ਜੱਸਾ ਸਿੰਘ ਆਹਲੂਵਾਲੀਆ ਵੱਲੋਂ ਉਹ ਦਰਸ਼ਨੀ ਡਿਓੜੀ ਬਣਾਈ ਗਈ ਸੀ। jathedar baljit singh ji daduwal ਸਾਡੇ ਨਾਲ ਲਾਈਨ ਤੇ ਜੁੜੇ ਹੋਏ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਇਸ ਮਸਲੇ ਦੇ ਉੱਤੇ ਉਹ ਕੀ ਕਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਦਰਸ਼ਨੀ ਡਿਓੜੀ ਢਾਈ ਗਈ ਹੈ, ਤੁਹਾਨੂੰ ਕੀ ਲੱਗਦਾ ਕਿ ਕਿਸ ਮਨਸ਼ਾ ਦੇ ਨਾਲ ਢਾਈ ਗਈ ਹੈ?
ਦੇਖੋ ਪ੍ਰੀਤ ਜੀ, ਜਿਹੜੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਦਰਸ਼ਨੀ ਡਿਓੜੀ ਢਾਈ ਗਈ ਹੈ, ਇਹ ਪੁਰਾਤਨ ਦਰਸ਼ਨੀ ਡਿਓੜੀ ਸੀਗੀ, ਸਿੱਖ ਰਾਜ ਦੇ ਸਮੇਂ ਦੀ ਬਣੀ ਹੋਈ।
ਜੀ।
ਤਾਂ ਅਜੇ ਉਹਦੀ ਜਿਹੜੀ ਕੋਈ ਹਾਲਤ ਏਦਾਂ ਦੀ ਨਹੀਂ ਸੀ ਕਿ ਉਹਨੂੰ ਢਾਇਆ ਜਾਂਦਾ ਤੇ ਉਹਦੀ ਜਗ੍ਹਾ ਤੇ ਕੁਛ ਹੋਰ ਨਵਾਂ ਬਣਾਇਆ ਜਾਂਦਾ। ਅਜੇ ਉਹ ਬੜੀ ਵਧੀਆ ਹਾਲਤ ਵਿੱਚ ਸੀ। ਬਾਕੀ ਇਹ ਸੀ ਕਿ ਇਹ ਸਾਡੀ ਇੱਕ ਵਿਰਾਸਤ ਆ, ਸਾਡੀਆਂ ਜਿਹੜੀਆਂ ਵਿਰਾਸਤਾਂ ਨੇ ਉਹਨਾਂ ਨੂੰ ਸੰਭਾਲਣ ਦੀ ਲੋੜ ਆ।
ਜੀ।
ਸਾਡਾ ਇਤਿਹਾਸ, ਸਾਡੀਆਂ ਵਿਰਾਸਤਾਂ, ਚਾਹੇ ਉਹ ਇਮਾਰਤਾਂ ਨੇ, ਚਾਹੇ ਕੁਛ ਵੀ ਹੈ। ਇਹ ਜਿਹੜੀ ਡਿਉਢੀ ਢਾਈ ਗਈ ਹੈ, ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ ਤੇ ਬਹੁਤ ਵੱਡੀ ਸਾਜ਼ਿਸ਼ ਆ। ਇਹ ਕੋਈ ਕਾਹਲੀ ਨਾਲ ਕੀਤਾ ਹੋਇਆ ਕੰਮ ਨਹੀਂ ਹੈ।
ਜੀ।
ਇਹ ਸਾਡੀ ਜੋ ਸਿੱਖੀ ਦੀ ਪਛਾਣ ਨੂੰ ਖਤਮ ਕਰਨ ਵਾਸਤੇ ਜਿਵੇਂ ਤੋਪਾਂ ਨਾਲ, ਟੈਂਕਾਂ ਨਾਲ ਸਾਡੇ ਤੇ ਹਮਲੇ ਕੀਤੇ, ਪਹਿਲਾਂ ਖੋਪੜੇ ਲਾਹੇ ਗਏ, ਚਰਖੜੀਆਂ ਤੇ ਚਾੜਿਆ ਗਿਆ, ਉੱਬਲਦੀਆਂ ਦੇਗਾਂ 'ਚ ਉਬਾਲਿਆ ਗਿਆ, ਹਨਾ।
ਜੀ।
ਜਦੋਂ ਤੋਂ ਸਿੱਖ ਧਰਮ ਦੀ ਆਰੰਭਤਾ ਹੋਈ ਹੈ, ਉਦੋਂ ਤੋਂ ਸਿੱਖਾਂ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ। ਉਹ ਸਾਜ਼ਿਸ਼ਾਂ ਘੱਲੂਘਾਰਿਆਂ ਦੇ ਰੂਪ ਵਿੱਚ ਵੀ, ਪਹਿਲਾ ਘੱਲੂਘਾਰਾ, ਦੂਜਾ ਘੱਲੂਘਾਰਾ, ਫਿਰ 84 ਦਾ ਜੂਨ 84 ਦਾ ਘੱਲੂਘਾਰਾ। ਸਾਡੀ ਜਿਹੜੀ ਨਸਲਕੁਸ਼ੀ ਕਰਨ ਦੀ ਸਾਜ਼ਿਸ਼ ਸੀਗੀ, ਉਸੇ ਤਹਿਤ ਹੀ ਉਹਨਾਂ ਨੇ ਜਦੋਂ ਦੇਖਿਆ ਵੀ ਇਹਨਾਂ ਨੂੰ ਜਿੰਨਾ ਵੀ ਅਸੀਂ ਇਸ ਤਰ੍ਹਾਂ ਤੋਪਾਂ, ਟੈਂਕਾਂ ਨਾਲ, ਗੋਲੀਆਂ, ਰੰਪੀਆਂ, ਆਰਿਆਂ ਨਾਲ ਚੀਰਿਆ, ਮਾਰਿਆ, ਪਰ ਇਹ ਹਮੇਸ਼ਾ ਹੀ ਕਹਿੰਦੇ ਰਹੇ ਕਿ ਜਿਉਂ ਜਿਉਂ ਮੈਨੂੰ ਵੱਢਦਾ ਸੀ ਦੂਣ ਸਵਾਏ ਹੋਏ, ਇਹ ਅੱਗੇ ਨਾਲੋਂ ਵੀ ਵੱਧਦੇ ਰਹੇ।
ਜੀ।
ਤੇ ਹੁਣ ਇਸ ਕਾਰਨ ਕਰਕੇ ਉਹਨਾਂ ਨੇ ਨਵੀਂ ਸਾਜ਼ਿਸ਼ ਜਿਹੜੀ ਬਣਾਈ ਆ ਕਿ ਇਹਨਾਂ ਦੀਆਂ ਵਿਰਾਸਤਾਂ ਨੂੰ ਖਤਮ ਕਰ ਦਿਓ, ਇਤਿਹਾਸ ਨੂੰ ਖਤਮ ਕਰ ਦਿਓ, ਇਹਨਾਂ ਦੀ ਪਹਿਚਾਣ ਨੂੰ ਖਤਮ ਕਰ ਦਿਓ। ਮੈਂ ਸਮਝਦਾ ਕਿ ਉਸੇ ਸਾਜ਼ਿਸ਼ ਦੇ ਤਹਿਤ ਇਹ ਜਿਹੜੀ ਆ ਡਿਉਢੀ ਤਰਨਤਾਰਨ ਸਾਹਿਬ ਵਿਖੇ ਢਾਈ ਗਈ ਆ। ਇਹ ਸ਼ੰਕਾ ਦੇ ਘੇਰੇ 'ਚ ਤਾਂ ਹੀ ਆਉਂਦੀ ਹੈ ਕਿ ਅੱਧੀ ਰਾਤ ਨੂੰ ਜੋ ਸੀਗਾ ਸੈਂਕੜੇ ਆਪਣੇ ਸਾਥੀ ਲੈ ਕੇ ਜਿਹੜਾ ਹਮਲਾ ਕੀਤਾ ਗਿਆ ਇਸ ਡਿਉਢੀ ਤੇ, ਔਰ ਪੁਲਿਸ ਪ੍ਰੋਟੈਕਸ਼ਨ 150-200 ਪੁਲਿਸ ਮੁਲਾਜ਼ਮ ਲੈ ਕੇ।
ਜੀ।
ਅੱਗੇ ਕਦੇ ਵੀ ਕਾਰ ਸੇਵਾਵਾਂ ਹੁੰਦੀਆਂ ਤੇ ਕਾਰ ਸੇਵਾ ਵਾਲੇ ਸੰਤ ਜਿਹੜੇ ਉਹ ਬਕਾਇਦਾ ਪੋਸਟਰ ਕੱਢਦੇ, ਅਖਬਾਰਾਂ 'ਚ ਵੀ ਦਿੰਦੇ ਕਿ ਫਲਾਣੀ ਸੇਵਾ ਸ਼ੁਰੂ ਕਰਨੀ, ਉਹਦਾ ਟੱਪਾ ਲਾਇਆ ਜਾਊਗਾ, ਸੰਗਤਾਂ ਪਹੁੰਚਣ, ਹਨਾ।
ਜੀ।
ਪਰ ਇਹ ਜਿਹੜੀ ਡਿਉਢੀ ਸੀ, ਇਹਨੂੰ ਢਾਉਣ ਵਾਸਤੇ ਨਾ ਕੋਈ ਇਸ਼ਤਿਹਾਰ ਛਾਪਿਆ, ਨਾ ਸੰਗਤਾਂ ਨੂੰ ਸੱਦਾ ਦਿੱਤਾ, ਸਗੋਂ ਦਿਨ ਦਾ ਵੀ ਨੀ ਸਮਾਂ ਰਾਤ ਦਾ ਚੁਣਿਆ ਗਿਆ ਤੇ ਉਹ ਵੀ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ। ਇਹਦੇ ਲਈ ਸਿੱਧੇ ਤੌਰ ਤੇ ਮੈਂ ਸਮਝਦਾ ਕਿ
ਜੀ, ਦੇ ਉਹਦੀ ਵੀਡੀਓ ਨਸ਼ਰ ਹੋ ਰਹੀ ਹੈ ਸੋਸ਼ਲ ਮੀਡੀਆ ਉੱਤੇ ਦਾਦੂਵਾਲ ਸਾਹਿਬ, ਉਹਦੀ ਪੂਰੀ ਵੀਡੀਓ ਪਈ ਹੋਈ ਹੈ ਜਦੋਂ ਡਿਉਢੀ ਢਾਈ ਜਾ ਰਹੀ ਹੈ। ਸਿੰਘ ਹੀ ਉੱਥੇ ਖੜੇ ਨੇ ਜਿਹੜੇ ਵੀਡੀਓ ਬਣਾ ਰਹੇ ਨੇ। ਇੱਕ ਚੀਜ਼ ਹਰ ਕਿਸੇ ਨੂੰ ਚੁੱਭ ਰਹੀ ਹੈ ਕਿ ਢਾਣ ਵਾਲੇ ਵੀ ਸਿੱਖ ਨੇ, ਤਮਾਸ਼ਾ ਦੇਖਣ ਵਾਲੇ ਵੀ ਸਿੱਖ ਨੇ ਤੇ ਉਸ ਨੂੰ ਰੋਕਣ ਵਾਲੇ ਵੀ ਸਿੱਖ ਨੇ। ਹੁਣ ਰਾਤ ਦੇ 12 ਵਜੇ ਇਹ ਕਾਰਜ ਆਰੰਭਿਆ ਗਿਆ। ਕਹਿਣ ਨੂੰ ਤਾਂ ਕਾਰ ਸੇਵਾ, ਪਰ ਕਾਰ ਸੇਵਾ ਦੇ ਨਾਮ ਤੇ ਸਾਡਾ ਇਤਿਹਾਸ ਇਹਨਾਂ ਨੇ ਮਿੱਟੀ ਦੇ ਢੇਰ ਦੇ ਵਿੱਚ ਤਬਦੀਲ ਕਰ ਦਿੱਤਾ। ਤੇ ਇਹ ਸਿਰਫ ਇੱਕ ਗੁਰੂ ਘਰ ਦੀ ਗੱਲ ਨਹੀਂ ਹੈ। ਸਿੱਕਮ ਦੇ ਵਿੱਚ ਤੁਸੀਂ ਜਾਣਦੇ ਹੋ ਡਾਂਗਮਾਰ ਸਾਹਿਬ ਗੁਰਦੁਆਰਾ, ਉਹ ਹੱਥਾਂ ਤੋਂ ਖੁੱਸ ਰਿਹਾ ਹੈ ਸਿੱਖ ਕੌਮ ਦੇ। ਉਧਰ ਅਗਰ ਗੱਲ ਕੀਤੀ ਜਾਵੇ ਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਹੋਰ ਗੁਰੂ ਘਰ ਨੇ, ਉਹਨਾਂ ਦੇ ਉੱਤੇ ਕਈਆਂ ਦੇ ਉੱਤੇ ਕਬਜ਼ੇ ਹਿੰਦੂ ਰਾਸ਼ਟਰ ਦੇ ਹੋਏ ਪਏ ਨੇ। ਇਹਨਾਂ ਚੀਜ਼ਾਂ ਵਾਸਤੇ ਕਿਉਂ ਨਹੀਂ ਜਥੇਬੰਦੀਆਂ ਅੱਗੇ ਆਉਂਦੀਆਂ, ਕਿਉਂ ਨਹੀਂ ਕੋਈ ਪ੍ਰਬੰਧ ਕਰਦੇ?
ਦੇਖੋ, ਇਹ ਮੈਂ ਪਹਿਲਾਂ ਕਹਿ ਚੁੱਕਿਆ ਕਿ ਬੜੀ ਵੱਡੀ ਸਾਜ਼ਿਸ਼ ਹੈ ਸਾਡੀਆਂ ਵਿਰਾਸਤਾਂ ਨੂੰ, ਇਤਿਹਾਸ ਨੂੰ ਖਤਮ ਕਰਨ ਦੀ। ਜਿਵੇਂ ਪਹਿਲਾਂ ਕੱਚੀ ਚਮਕੌਰ ਦੀ ਗੜ੍ਹੀ, ਸਰਹੰਦ ਦੀਆਂ ਨੀਹਾਂ, ਫਿਰ ਠੰਡਾ ਬੁਰਜ, ਇਹ ਖਤਮ ਕੀਤੇ ਗਏ। ਇਸੇ ਤਰੀਕੇ ਦੇ ਨਾਲ ਇਸ ਨੂੰ ਅੱਜ ਵੀ ਅਸੀਂ ਠੰਡੇ ਬੁਰਜ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਜਦੋਂ ਦੱਸਾਂਗੇ ਤਾਂ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਦਿਖਾਵਾਂਗੇ ਤਾਂ ਉਹ ਕਹਿਣਗੇ ਠੰਡਾ ਬੁਰਜ ਹੈ ਕਿੱਥੇ, ਅੱਜ ਸੰਗਮਰਮਰ ਲਾ ਦਿੱਤੀ ਗਈ ਹੈ। ਠੀਕ ਹੈ, ਗੁਰਦੁਆਰੇ ਸਥਾਨ ਸੋਹਣੇ ਬਣਨੇ ਚਾਹੀਦੇ ਆ, ਪਰ ਇਸ ਸੰਗਮਰਮਰ ਦੇ ਹੇਠਾਂ ਸਾਡੀਆਂ ਵਿਰਾਸਤਾਂ ਤੇ ਸਾਡਾ ਇਤਿਹਾਸ ਨਹੀਂ ਦੱਬਿਆ ਜਾਣਾ ਚਾਹੀਦਾ।
ਬਿਲਕੁਲ।
ਇਹ ਜਿਹੜੀ ਗੱਲ ਤੁਸੀਂ ਕਹੀ ਆ ਕਿ ਇਹਦੇ ਲਈ ਜ਼ਿੰਮੇਵਾਰ ਕੌਣ, ਇਹਦੇ ਲਈ ਜ਼ਿੰਮੇਵਾਰ ਸਿੱਧੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਦਲ ਪਰਿਵਾਰ ਆ, ਜਿਨ੍ਹਾਂ ਦੇ ਪ੍ਰਬੰਧ ਵਿੱਚ ਸ਼੍ਰੋਮਣੀ ਕਮੇਟੀ ਹੈ। ਅੱਜ ਇੱਕ ਮੈਨੇਜਰ ਨੂੰ ਮੁਅੱਤਲ ਕਰਕੇ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਸ਼੍ਰੋਮਣੀ ਕਮੇਟੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ, ਕਿਉਂਕਿ ਜਿਹੜੀ ਕਾਰ ਸੇਵਾ ਦਿੱਤੀ ਗਈ ਹੈ ਸ਼੍ਰੋਮਣੀ ਕਮੇਟੀ ਨੇ ਬਕਾਇਦਾ ਮਤਾ ਪਾ ਕੇ ਦਿੱਤੀ ਹੈ ਤੇ ਬਕਾਇਦਾ ਸ਼੍ਰੋਮਣੀ ਕਮੇਟੀ ਪ੍ਰਧਾਨ ਇਹਦੇ ਲਈ ਜ਼ਿੰਮੇਵਾਰ ਆ ਤੇ ਬਾਦਲ ਪਰਿਵਾਰ ਜਿਨ੍ਹਾਂ ਦੇ ਇਸ਼ਾਰੇ ਤੇ, ਕਿਉਂਕਿ ਜਿਹੜੀ ਸਿੱਖ ਵਿਰੋਧੀ ਮਾਨਸਿਕਤਾ ਵਾ ਉਹਦੇ ਹੱਥ ਠੋਕਾ ਬਾਦਲ ਪਰਿਵਾਰ ਬਣਿਆ ਹੋਇਆ, ਜੋ ਸਾਡੇ ਸਿੱਖ ਇਤਿਹਾਸ ਨੂੰ, ਸਿੱਖ ਵਿਰਾਸਤਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਸੋਚ, ਉਸ ਸੋਚ ਦਾ ਜਿਹੜਾ ਕੁਹਾੜਾ ਵਾ ਜਾਂ ਕੁਹਾੜੇ ਦਾ ਦਸਤਾ ਵਾ, ਉਹ ਬਾਦਲ ਪਰਿਵਾਰ ਬਣਿਆ ਹੋਇਆ ਵਾ। ਕਹਿੰਦੇ ਰੁੱਖ ਰੋਪਿਆ ਕੁਹਾੜੇ ਵਿੱਚ ਵੇਖ ਦਸਤਾ, ਟੱਕ ਜੜ੍ਹਾਂ ਨੂੰ ਲਾਇਆ ਤੇ ਆਪਣੇ ਨੇ।
ਤੇ ਫਿਰ ਸਿੱਖ ਕੌਮ ਨੂੰ ਧੋਖਾ ਕਿਉਂ ਦਿੱਤਾ ਜਾ ਰਿਹਾ? ਗੋਬਿੰਦ ਸਿੰਘ ਲੌਂਗੋਵਾਲ ਨੇ ਸਿੱਖ ਕੌਮ ਨੂੰ ਧੋਖਾ ਕਿਉਂ ਦਿੱਤਾ ਜਾ ਰਿਹਾ?
ਇਹ ਜਿਹੜਾ ਟੱਕ ਜੜ੍ਹਾਂ ਨੂੰ ਲਾਇਆ ਜਾ ਰਿਹਾ, ਇਹ ਬਾਦਲ ਪਰਿਵਾਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਜਿਹੜਾ ਬਾਦਲ ਪਰਿਵਾਰ ਦੇ ਗੋਬਿੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਕਮੇਟੀ ਜਿਹੜੀ ਚੱਲ ਰਹੀ ਆ, ਉਹਨਾਂ ਨੇ ਬਕਾਇਦਾ ਇਹਦੀ ਸੇਵਾ ਦਿੱਤੀ ਆ।
ਗੋਬਿੰਦ ਸਿੰਘ ਲੌਂਗੋਵਾਲ ਨੇ 3 ਮੈਂਬਰਾਂ ਦੇ
ਕੇਵਲ ਕਾਰ ਸੇਵਾ ਵਾਲਿਆਂ ਦੇ ਗਲ ਮੜ੍ਹ ਕੇ ਤੇ ਇੱਥੇ ਹੀ ਗੱਲ ਖਤਮ ਨਹੀਂ ਹੋ ਸਕਦੀ। ਇਹਦੇ ਲਈ ਕਾਰ ਸੇਵਾ ਵਾਲੇ ਵੀ ਜ਼ਿੰਮੇਵਾਰ ਆ, ਇਹਦੇ ਲਈ ਸ਼੍ਰੋਮਣੀ ਕਮੇਟੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਵੀ ਜ਼ਿੰਮੇਵਾਰ ਆ, ਇਹਦੇ ਲਈ ਬਾਦਲ ਪਰਿਵਾਰ ਵੀ ਜ਼ਿੰਮੇਵਾਰ ਆ ਇਸ ਡਿਉਢੀ ਨੂੰ ਖਤਮ ਕਰਨ ਵਾਸਤੇ। ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ।
ਜੀ।
ਜਿੱਥੇ ਕਾਰ ਸੇਵਾ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਨੇ, ਬੜੇ ਇਤਿਹਾਸਕ ਗੁਰਦੁਆਰੇ, ਸਕੂਲ, ਕਾਲਜ ਬਣਾਏ, ਸਰਾਵਾਂ ਬਣਾਈਆਂ ਨੇ, ਉਹ ਸੇਵਾ ਉਹਨਾਂ ਦੀ ਸ਼ਲਾਘਾਯੋਗ ਆ। ਪਰ ਜਿੱਥੇ ਇਹੋ ਜਿਹੇ ਕੰਮ ਵਿਰਾਸਤਾਂ ਨੂੰ ਖਤਮ ਕਰਨ ਦੇ ਆ, ਸਾਡੀਆਂ ਇਤਿਹਾਸਕ ਨਿਸ਼ਾਨੀਆਂ ਨੂੰ, ਇਹਦੇ ਵਾਸਤੇ ਕਾਰ ਸੇਵਾ ਨੂੰ ਕਾਰ ਸੇਵਾ ਨਹੀਂ ਸਗੋਂ ਧਾੜ ਸੇਵਾ ਜਾਂ ਮਾਰ ਸੇਵਾ ਦੇ ਨਾਲ ਯਾਦ ਕੀਤਾ ਜਾਊਗਾ ਵੀ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਇਸ਼ਾਰੇ ਤੇ ਕੁਝ, ਮੈਂ ਸਮਝਦਾ ਆਪਣੇ ਲਾਲਚਾਂ ਦੇ ਵਾਸਤੇ ਸ਼੍ਰੋਮਣੀ ਕਮੇਟੀ ਬਕਾਇਦਾ ਕਾਰ ਸੇਵਾ ਦੇਣ ਦਾ ਪਹਿਲਾਂ ਪੈਸੇ ਲੈਂਦੀ, ਰਕਮ ਲੈਂਦੀ ਹੈ।
ਜੀ
ਜਗੀਰ ਕੌਰ ਵੇਲੇ ਜਦੋਂ ਪ੍ਰਧਾਨ ਸੀ ਉਦੋਂ ਜ਼ਿਆਦਾ ਵੱਡੀ ਤੌਰ ਤੇ ਇਹ ਗੱਲ ਜਿਹੜੀ ਸੀਗੀ ਸਾਹਮਣੇ ਆਈ ਸੀ ਕਿ ਕਾਰ ਸੇਵਾ ਦੇਣ ਦੇ ਕਰੋੜਾਂ ਰੁਪਈਏ, ਲੱਖਾਂ ਰੁਪਈਏ ਜਿਹੜੇ ਆ ਜਗੀਰ ਕੌਰ ਨੇ ਲਏ।
ਜੀ
ਜਦੋਂ ਇਤਿਹਾਸਕ ਸਥਾਨਾਂ ਦੀ ਸੇਵਾ ਦਿੰਦੇ ਆ, ਨਾਲੇ ਤਾਂ ਕਰੋੜਾਂ ਰੁਪਈਆ ਲੈਂਦੇ ਆ, ਤੇ ਕਾਰ ਸੇਵਾ ਵਾਲਿਆਂ ਨੂੰ ਵੀ ਉਹ ਕੀ ਲਾਲਚ ਹੁੰਦਾ ਕਿ ਉਹ ਕਰੋੜਾਂ ਰੁਪਈਏ ਦੇ ਕੇ ਵੀ ਕਾਰ ਸੇਵਾ ਲੈਂਦੇ ਆ, ਉਹਨਾਂ ਨੂੰ ਵੀ ਕੋਈ ਫਾਇਦਾ ਹੋਊਗਾ ਤਾਂ ਕਰਕੇ ਉਹ ਇਸ ਤਰ੍ਹਾਂ ਦੀ ਕਾਰ ਸੇਵਾ ਲੈਂਦੇ ਆ ਜਿਹਦਾ ਪਹਿਲਾਂ ਕਰੋੜਾਂ ਰੁਪਈਆ ਮੁੱਲ ਉਹ ਸ਼੍ਰੋਮਣੀ ਕਮੇਟੀ ਨੂੰ ਤਾਰਦੇ ਆ।
ਜੀ
ਸੋ ਮੈਂ ਸਮਝਦਾ ਕਿ ਇੱਥੇ ਪੰਥ ਨੂੰ ਸੁਚੇਤ ਹੋਣਾ ਚਾਹੀਦਾ ਤੇ ਸੁਚੇਤ ਹੋ ਕੇ ਆਪਣੇ ਸਥਾਨਾਂ ਦੀ ਜਿਹੜੀ ਸੇਵਾ ਸੰਭਾਲ ਆ ਉਹਦੇ ਵਾਸਤੇ ਸਾਨੂੰ ਸੁਚੇਤ ਆਪਣੀਆਂ ਵਿਰਾਸਤਾਂ ਨੂੰ, ਆਪਣੇ ਇਤਿਹਾਸ ਨੂੰ ਬਚਾਉਣ ਵਾਸਤੇ ਧੜੇਬਾਜ਼ੀਆਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਤੇ ਜਿਹੜੇ ਕਾਰ ਸੇਵਾ ਵਾਲੇ ਆ, ਮੈਂ ਕਹਿਣਾ ਚਾਹੁੰਦਾ 6-7 ਕਾਰ ਸੇਵਾ ਨੇ ਸਾਡੀਆਂ ਜਿਹੜੀਆਂ ਵੱਡੀਆਂ ਨੇ, ਚਾਹੇ ਉਹ ਹਜ਼ੂਰ ਸਾਹਿਬ ਵਾਲੇ ਆ, ਦਿੱਲੀ ਵਾਲੇ ਆ, ਪਟਿਆਲੇ ਵਾਲੇ ਆ, ਖਡੂਰ ਸਾਹਿਬ ਵਾਲੇ ਆ, ਧੂਰੀ ਵਾਲੇ ਆ, ਤਰਨਤਾਰਨ ਸਾਹਿਬ ਵਾਲੇ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ।
ਜੀ।
ਇਹ 7 ਕੁ ਵੱਡੀਆਂ ਕਾਰ ਸੇਵਾਵਾਂ ਨੇ ਸਾਡੀਆਂ। ਨਾ ਸਾਰੇ ਮਹਾਂਪੁਰਸ਼ਾਂ ਨੂੰ ਬਿਠਾ ਕੇ ਜਥੇਬੰਦੀਆਂ ਜਿਹੜੀਆਂ ਸਿੱਖ ਬੁੱਧੀਜੀਵੀ ਆ, ਸਿੱਖ ਵਿਦਵਾਨ ਆ, ਸੰਪਰਦਾਵਾਂ, ਟਕਸਾਲਾਂ, ਉਹਨਾਂ ਨੂੰ ਬੇਨਤੀ ਕਰਨੀ ਚਾਹੀਦੀ ਇਹਨਾਂ ਮਹਾਂਪੁਰਸ਼ਾਂ ਨੂੰ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਇਸ਼ਾਰੇ ਤੇ ਕਿਤੇ ਵੀ ਸਿੱਖ ਵਿਰਾਸਤ, ਜਿੱਥੇ ਸਿੱਖ ਵਿਰਾਸਤ ਨਾਲ ਜੁੜੀਆਂ ਚੀਜ਼ਾਂ ਨੇ, ਉਹਨਾਂ ਦੀ ਕਾਰ ਸੇਵਾ ਨਾ ਕਰੋ, ਉਹਨਾਂ ਨੂੰ ਡਿਮੋਲਿਸ਼ ਨਾ ਕਰੋ, ਉਹਨਾਂ ਨੂੰ ਨਾ ਉਜਾੜੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਇਤਿਹਾਸ ਨੇ ਤੁਹਾਨੂੰ ਮਾਫ਼ ਨਹੀਂ ਕਰਨਾ ਤੇ ਤੁਹਾਡਾ ਨਾਂ ਵੀ ਸਿੱਖ ਇਤਿਹਾਸ ਦੇ ਪੰਨਿਆਂ 'ਤੇ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ। ਮੈਂ ਸਮਝਦਾ ਕਿ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਨਾ ਕਾਰ ਸੇਵਾ ਵਾਲੇ ਜਿਹੜੇ ਸੰਤ ਆ ਉਹਨਾਂ ਨਾਲ ਇਹ ਗੱਲਬਾਤ ਜਿਹੜੀ ਆ ਕਰਨੀ ਚਾਹੀਦੀ ਹੈ ਵੀ ਇਹ ਬਾਦਲਾਂ ਦੇ ਤੇ ਸ਼੍ਰੋਮਣੀ ਜਿਹੜੀ ਬਾਦਲਾਂ ਦੇ ਇਸ਼ਾਰੇ ਤੇ ਚੱਲ ਰਹੀ ਸ਼੍ਰੋਮਣੀ ਕਮੇਟੀ ਉਹਦੇ ਹੱਥ ਠੋਕੇ ਬਣ ਕੇ ਸਾਡੀਆਂ ਸਿੱਖ ਵਿਰਾਸਤਾਂ ਨੂੰ ਖਤਮ ਨਾ ਕਰ।
ਪਰ ਗੋਬਿੰਦ ਸਿੰਘ ਲੌਂਗੋਵਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹ ਤਾਂ ਸਾਫ਼ ਤੌਰ ਦੇ ਉੱਤੇ ਕਹਿ ਰਹੇ ਨੇ ਕਿ 3 ਮੈਂਬਰਾਂ ਦੀ ਉਹਨਾਂ ਨੇ ਕਮੇਟੀ ਬਣਾ ਦਿੱਤੀ ਹੈ ਤੇ ਉਸ ਦੀ ਜਾਂਚ ਕੀਤੀ ਜਾਏਗੀ ਕਿ ਆਖਿਰ ਇਹ ਕਿਉਂ ਕੀਤਾ ਗਿਆ, ਕਦੋਂ ਕੀਤਾ ਗਿਆ ਤੇ ਕਿਸ ਦੇ ਕਹਿਣ ਦੇ ਉੱਤੇ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਹੈ ਵੀ ਤੁਸੀਂ ਤਾਂ ਵੈਸੇ ਵੀ ਇਹ ਚੀਜ਼ ਸਾਫ਼ ਕਰ ਚੁੱਕੇ ਹੋ ਕਿ ਬਿਨਾਂ ਇਹਨਾਂ ਦੀ ਜਾਣਕਾਰੀ ਤੋਂ ਇਹ ਚੀਜ਼ ਪੋਸੀਬਲ ਹੀ ਨਹੀਂ ਹੈ ਕਿ ਕਿਸੇ ਦੀ ਇੰਨੀ ਹਿੰਮਤ ਪੈ ਸਕੇ ਕਿ ਇਤਿਹਾਸਿਕ ਇਮਾਰਤ ਨੂੰ ਗੇਰਿਆ ਜਾਵੇ। ਸਿਰਫ ਇਸ ਦੀ ਗੱਲ ਨਹੀਂ ਹੈ, ਅਗਰ ਗੱਲ ਕੀਤੀ ਜਾਵੇ।
ਦੇਖੋ ਪ੍ਰੀਤ ਜੀ, ਜਿਹੜੇ ਕੋਈ ਪਿੰਡ ਦੇ ਵਿੱਚ ਗੁਰਦੁਆਰਾ ਹੁੰਦਾ ਨਾ ਪ੍ਰੀਤ ਜੀ, ਕੋਈ ਪਿੰਡ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਬਣਿਆ, ਗੁਰਦੁਆਰਾ ਕਮੇਟੀ ਤੋਂ ਬਿਨਾਂ ਉੱਥੇ ਵੀ ਛੇੜਛਾੜ ਨਹੀਂ ਹੁੰਦੀ, ਕੋਈ ਪੱਤਾ ਨਹੀਂ ਹਿੱਲ ਸਕਦਾ। ਤੇ ਜਿੰਨੇ ਇਤਿਹਾਸਕ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਆ, ਸ਼੍ਰੋਮਣੀ ਕਮੇਟੀ ਤੋਂ ਪੁੱਛੇ ਬਿਨਾਂ ਉੱਥੇ ਭੰਨ ਤੋੜ ਤਾਂ ਹੋਣੀ ਦੂਰ ਆ, ਉੱਥੇ ਪੱਤਾ ਨਹੀਂ ਹਿੱਲ ਸਕਦਾ। ਜੇ ਕਿਸੇ ਨੇ ਏਦਾਂ ਕੀਤਾ ਤਾਂ ਸਿੱਧਾ ਸ਼੍ਰੋਮਣੀ ਕਮੇਟੀ ਥਾਣੇ 'ਚ ਰਿਪੋਰਟ ਦੇਵੇ ਔਰ ਜਾ ਕੇ FIR ਦਰਜ ਕਰਾਵੇ ਕਿ ਸਾਡੀ ਪਰਮਿਸ਼ਨ ਬਿਨਾਂ ਇਹ ਗੁਰਦੁਆਰਾ ਸਾਹਿਬ ਦੀ ਡਿਊਟੀ ਢਾਹ ਦਿੱਤੀ, ਜਿਹੜੇ ਜ਼ਿੰਮੇਵਾਰ ਲੋਕ ਆ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ। ਇਹ ਜਿਹੜੀਆਂ 3 ਮੈਂਬਰੀਆਂ ਕਮੇਟੀਆਂ ਜਾਂ ਮੈਨੇਜਰ ਨੂੰ ਮੁਅੱਤਲ ਕਰਨਾ, ਇਹ ਸਾਰਾ ਸਿੱਖਾਂ ਦੇ ਜਿਹੜਾ ਰੋਹ ਆ ਭੜਕਿਆ ਉਹਨੂੰ ਠੰਡਾ ਕਰਨ ਲਈ ਆ, ਸਿੱਖਾਂ ਦੇ ਅੱਥਰੂ ਪੂੰਝਣ ਵਾਸਤੇ ਕਾਰਵਾਈ ਆ।
ਹੋਰ ਇਹਦੇ ਵਿੱਚ ਕੁਛ ਵੀ ਨਹੀਂ। ਆਪਣਾ ਪੱਲਾ ਬਚਾਉਣ ਵਾਸਤੇ, ਬਾਦਲਾਂ ਨੂੰ ਬਚਾਉਣ ਲਈ ਤੇ ਆਪਣਾ ਪੱਲਾ ਬਚਾਉਣ ਲਈ ਗੋਬਿੰਦ ਸਿੰਘ ਲੌਂਗੋਵਾਲ ਜਿਹੜਾ ਸਰਸਾ ਸਾਧ ਦਾ ਚੇਲਾ ਵਾ, ਜਿਹਨੇ ਸਰਸੇ ਸਾਧ ਕੋਲੋਂ ਗੋਡੇ ਟੇਕ ਕੇ ਵੋਟਾਂ ਮੰਗੀਆਂ ਤੇ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ, ਉਹ ਜਿਹੜਾ ਬੰਦਾ ਵਾ ਉਹ ਸਿੱਖਾਂ ਦੇ ਕੇਵਲ ਰੋਹ ਨੂੰ ਠੰਡਾ ਕਰਨ ਵਾਸਤੇ ਏਦਾਂ ਦੀਆਂ ਗੱਲਾਂ ਕਰ ਰਿਹਾ। ਤੇ ਮੈਂ ਸਮਝਦਾ ਸਿੱਖਾਂ ਨੂੰ ਇਹਨਾਂ ਗੱਲਾਂ 'ਚ ਆਉਣਾ ਨਹੀਂ ਚਾਹੀਦਾ। ਇਹ ਗੋਬਿੰਦ ਸਿੰਘ ਲੌਂਗੋਵਾਲ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਸੁਖਬੀਰ ਬਾਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਜਿਹੜਾ ਅਕਾਲੀ ਦਲ ਪੰਥ ਦੀ ਰਾਖੀ ਲਈ ਬਣਿਆ ਸੀ ਤੇ ਅੱਜ ਉਹ ਅਕਾਲੀ ਦਲ ਪੰਥ ਦੀਆਂ ਵਿਰਾਸਤਾਂ ਨੂੰ ਹੀ ਢਾਉਣ ਲਈ ਜ਼ਿੰਮੇਵਾਰ ਆ, ਉਹਨੂੰ ਵੀ ਸਿੱਖ ਜਗਤ ਦੇ ਕੋਲੋਂ ਜਨਤਕ ਮਾਫੀ ਮੰਗਣੀ ਚਾਹੀਦੀ ਇਹਦੇ ਵਾਸਤੇ। ਤੇ ਸਿੱਖ ਸੰਗਤਾਂ ਇਹਨਾਂ ਦੀਆਂ ਜਿਹੜੀਆਂ ਦਿਲ ਲੁਭਾਉਣੀਆਂ ਗੱਲਾਂ ਨੇ ਏਦਾਂ ਦੀਆਂ ਵੀ 3 ਮੈਂਬਰੀ ਕਮੇਟੀ ਬਣਾਤੀ ਜੀ, ਮੈਨੇਜਰ ਮੁਅੱਤਲ ਕਰਤਾ ਜੀ, ਇਹਨਾਂ ਦੇ ਵਿੱਚ ਸਿੱਖ ਕੌਮ ਜਿਹੜੀ ਉਹ ਨਹੀਂ ਆਊਗੀ।
ਜੀ, ਪਰ ਅਗਰ ਗੱਲ ਕੀਤੀ ਜਾਵੇ ਤਾਂ ਦਰਬਾਰ ਸਾਹਿਬ ਦੇ ਵਿੱਚ ਵੀ ਤੇਜਾ ਸਿੰਘ ਸਮੁੰਦਰੀ ਹਾਲ, ਉਸ ਦਾ ਵੀ ਲੈਂਟਰ ਢਾਹ ਦਿੱਤਾ ਗਿਆ ਸੀ। ਉਹ ਵੀ ਖਬਰਾਂ ਥੋੜ੍ਹੇ ਦਿਨ ਪਹਿਲਾਂ ਨਸ਼ਰ ਹੋਈਆਂ ਸੀ ਤੇ ਬਹੁਤ ਹੀ ਭੱਦਾ ਜਿਹਾ ਇੱਕ ਬਿਆਨ ਦਿੱਤਾ ਸੀਗਾ ਕਾਰਜਕਾਰੀ ਜਥੇਦਾਰ ਹਰਪ੍ਰੀਤ ਸਿੰਘ ਨੇ ਕਿ ਲੈਂਟਰ ਦੇ ਉੱਤੇ ਜੰਗ ਲੱਗ ਗਿਆ ਸੀ ਤੇ ਗਿੱਲਾ ਹੋ ਗਿਆ ਸੀ, ਇਸ ਕਰਕੇ ਢਾਇਆ ਗਿਆ, ਜਦਕਿ ਜੋ ਵੀ ਇਤਿਹਾਸਕ ਇਮਾਰਤ ਸਾਡੀ ਹੈ ਉਸ ਦੇ ਵਿੱਚ ਕਿੱਲ ਤੱਕ ਠੋਕਣ ਦੀ ਇਜਾਜ਼ਤ ਨਹੀਂ ਮਿਲਦੀ। ਜੋ ਵੀ ਸਾਡੇ ਇਤਿਹਾਸ ਦੇ ਨਾਲ ਜੁੜੀ ਹੋਈ ਹੈ, ਸਾਡੀ ਉਹ ਇਤਿਹਾਸਕ ਪੂੰਜੀ ਹੈ। ਪਰ ਆਏ ਦਿਨ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਹੋ ਰਿਹਾ ਹੈ। ਅਸੀਂ ਕਿੱਦਾਂ ਇਹਨਾਂ ਨੂੰ ਹੁਣ ਬਚਾ ਸਕਦੇ ਹਾਂ? ਕਿਉਂਕਿ ਸਿੱਖ ਕੌਮ ਨੂੰ ਅਵੇਅਰ ਕਰਨਾ ਸਾਡਾ ਫਰਜ਼ ਹੈ। ਤੁਸੀਂ ਜਥੇਦਾਰ ਹੋ, ਸਰਬੱਤ ਖਾਲਸਾ ਵੱਲੋਂ ਥਾਪੇ ਗਏ ਤੇ ਤੁਹਾਡੇ ਤੋਂ ਵੀ ਬਹੁਤ ਉਮੀਦਾਂ ਨੇ ਦੇਸ਼ ਵਿਦੇਸ਼ ਦੀ ਸੰਗਤ ਨੂੰ। ਕਿਸ ਤਰੀਕੇ ਦੇ ਨਾਲ ਤੁਸੀਂ ਅੱਗੇ ਕਾਰਵਾਈ ਇਸ ਦੇ ਉੱਤੇ ਕਰੋਗੇ ਆਪਣੇ ਤੌਰ ਤੇ?
ਇਹਦਾ ਇੱਕੋ ਇੱਕੋ ਹੀ ਹੱਲ ਆ ਪ੍ਰੀਤ ਜੀ, ਇਹਦਾ ਇੱਕੋ ਹੱਲ ਆ ਕਿ ਜੋ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਡੀ ਸ਼੍ਰੋਮਣੀ ਕਮੇਟੀ ਆ ਤੇ ਦੂਜੇ ਤਖਤ ਸਾਹਿਬ ਆ, ਇਹਨਾਂ ਨੂੰ ਬਾਦਲਾਂ ਦੇ ਕੋਲੋਂ ਕਬਜ਼ੇ ਚੋਂ ਆਜ਼ਾਦ ਕਰਾਉਣਾ ਪਊਗਾ, ਮੁਕਤ ਕਰਾਉਣਾ ਪਊਗਾ। ਬਾਦਲਾਂ ਦੇ ਕੋਲੋਂ ਜਿਹੜੀ ਇਹ ਗੰਦੀ ਸਿਆਸਤ ਇਹਨਾਂ ਨੇ ਸਾਡੀਆਂ ਇਹਨਾਂ ਮਹਾਨ ਸੰਸਥਾਵਾਂ ਤੇ ਸਾਡੇ ਤਖਤ ਸਾਹਿਬਾਨਾਂ ਦੇ ਉੱਤੇ ਸ਼ੁਰੂ ਕੀਤੀ ਹੋਈ ਹੈ, ਇਹਨੂੰ ਜਿੰਨਾ ਚਿਰ ਅਸੀਂ ਇਹਨਾਂ ਦੇ ਕਬਜ਼ੇ ਨੂੰ ਤੁੜਾ ਨਹੀਂ ਲੈਂਦੇ, ਮੈਂ ਸਮਝਦਾ ਓਨਾ ਚਿਰ ਇਹਦਾ ਹੱਲ ਨਹੀਂ। ਤੇ ਇਹਨਾਂ ਦੇ ਕਬਜ਼ੇ ਚੋਂ ਇਹਨੂੰ ਤੁੜਾ ਕੇ ਇਹ ਸਾਰੀਆਂ ਸਾਡੇ ਮਹਾਨ ਸੰਸਥਾਵਾਂ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਸਾਡੇ ਤਖਤ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜੋ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਆ, ਇਹਨਾਂ ਨੂੰ ਆਜ਼ਾਦ ਕਰਾ ਕੇ ਤੇ ਇੱਥੋਂ ਇੱਕ ਕੌਮੀ ਨੀਤੀ ਬਣਨੀ ਚਾਹੀਦੀ ਆ, ਇੱਕ ਸਾਡੇ ਇਤਿਹਾਸ ਨੂੰ ਬਚਾਉਣ ਲਈ, ਸਾਡੀਆਂ ਵਿਰਾਸਤਾਂ ਨੂੰ ਬਚਾਉਣ ਵਾਸਤੇ।
ਜੀ।
ਜਦੋਂ ਇਹਨਾਂ ਕੋਲੋਂ ਆਜ਼ਾਦ ਕਰਾ ਕੇ ਅਸੀਂ ਉੱਥੇ ਸਾਰੇ ਪੰਥ ਨੂੰ, ਵਿਦਵਾਨਾਂ ਨੂੰ, ਬੁੱਧੀਜੀਵੀਆਂ ਸਭ ਨੂੰ ਬਿਠਾ ਕੇ ਤੇ ਕੌਮੀ ਨੀਤੀ ਬਣਾ ਦਿਆਂਗੇ, ਮੈਂ ਸਮਝਦਾ ਉਦੋਂ ਸਾਡੀਆਂ ਇਹ ਵਿਰਾਸਤਾਂ ਜਿਹੜੀਆਂ ਬਚਣਗੀਆਂ। ਓਨਾ ਚਿਰ ਇਹਨਾਂ ਨੂੰ ਬਚਾਉਣ ਦਾ ਕੋਈ ਵੀ ਹੀਲਾ ਨਹੀਂ ਆ। ਦਰਸ਼ਨੀ ਡਿਓੜੀ ਦਾ ਰੌਲਾ ਪੈ ਗਿਆ ਸੋਸ਼ਲ ਮੀਡੀਆ ਦੇ ਤੇ ਤਾਂ ਇਹ ਜਿੰਨੀ ਕੁ ਬਚੀ ਆ ਬਚ ਗਈ ਆ। ਹੁਣ ਗਾਂਹ ਕੀ ਹੁੰਦਾ ਦੇਖੋ, ਇਹਨੂੰ ਗਾਂਹ ਉਸਾਰਦੇ ਆ ਕਿ ਢਾਉਂਦੇ ਆ, ਕੀ ਕਰਦੇ ਆ ਕਿਸ ਤਰੀਕੇ ਦੇ ਨਾਲ, ਸਰਕਾਰੀ ਜ਼ਬਰ ਦੇ ਨਾਲ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਹੋ ਜਾਂਦਾ। ਦੇਖੋ, ਅੱਧੀ ਰਾਤ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੀ ਹੈ, ਕਾਹਦੇ ਲਈ ਦੇ ਰਹੀ ਹੈ? ਗੁਰਦੁਆਰਾ ਢਵਾਉਣ ਵਾਸਤੇ।
ਜੀ।
ਸਰਕਾਰ ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ ਬਾਦਲਾਂ ਦੀ ਹੋਵੇ, ਕਿਸੇ ਦੀ ਹੋਵੇ।
ਰੱਸੇ ਪਾ ਪਾ ਕੇ ਖਿੱਚਿਆ ਜਾ ਰਿਹਾ ਹੈ, ਵੀਡੀਓਜ਼ ਨਸ਼ਰ ਹੋ ਰਹੀਆਂ ਨੇ ਸੋਸ਼ਲ ਮੀਡੀਆ ਉੱਤੇ ਕਿ ਰੱਸੇ ਪਾ ਪਾ ਕੇ ਖਿੱਚਿਆ ਜਾ ਰਿਹਾ ਸੀ ਦਰਸ਼ਨੀ ਡਿਓੜੀ ਜਦੋਂ ਢਾਈ ਜਾ ਰਹੀ ਸੀ, ਤੇ ਸਿੰਘ ਹੀ ਖੜੇ ਹੋਏ ਸੀ ਨੀਚੇ ਜਿਹੜੇ ਵੀਡੀਓ ਬਣਾ ਵੀ ਰਹੇ ਸੀ, ਲੋਕ ਲੰਘ ਵੀ ਰਹੇ ਸੀ। ਅਗਰ ਕਿਸੇ ਦਾ ਜ਼ਮੀਰ ਅੰਦਰੋਂ ਜਾਗਦਾ ਹੁੰਦਾ, ਕਿਸੇ ਨੂੰ ਦਰਦ ਹੁੰਦਾ ਆਪਣਾ ਇਤਿਹਾਸ ਢੇਰ ਹੁੰਦਾ ਦੇਖ ਕੇ, ਤਾਂ ਸ਼ਾਇਦ ਉੱਤੇ ਕੋਈ ਆਪਣੀ ਆਵਾਜ਼ ਬੁਲੰਦ ਕਰਦਾ।
ਦੇਖੋ, ਇਸ ਗੱਲ ਦਾ ਵੀ ਨਿਰਣਾ ਕਰਨਾ ਚਾਹੀਦਾ ਨਾ। ਹੁਣ ਲਿਬਾਸ ਤਾਂ ਉਹਨਾਂ ਦਾ, ਭੇਖ ਤਾਂ SGPC ਦਾ ਵੀ ਜਿਹੜਾ ਹੈਗਾ ਸਿੱਖੀ ਦਾ, ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਆ, ਤੇ ਹੁਣ ਤਾਂ ਸੁਖਬੀਰ ਬਾਦਲ ਨੇ ਵੀ ਕਿਰਪਾਨ ਪਾ ਲਈ ਆ। ਉਹਨੇ ਜਾਣ ਕੇ ਇੱਕ ਦੋ ਵਾਰੀ ਸੁੱਟ ਕੇ ਕਿਰਪਾਨ ਤੇ ਦਿਖਾਉਣ ਦਾ ਜਿਹੜਾ ਹੈਗਾ ਵਾ ਉਹ ਆਪਣਾ ਪਬਲਿਸਿਟੀ ਦਾ ਜਿਹੜਾ ਸਟੰਟ ਬਣਾਇਆ ਵੀ ਆਹ ਦੇਖੋ ਸੁਖਬੀਰ ਬਾਦਲ ਵੀ ਕਿਰਪਾਨ ਪਾਉਂਦਾ।
ਜੀ
ਤਾਂ ਉਹਨੇ ਜਿਹੜੀ ਉਹ ਕਿਰਪਾਨ ਗੱਡੀ ਤੋਂ ਉਤਰਦੇ ਨੇ ਸਿੱਟੀ, ਉਹ ਵੀ ਜਾਣ ਕੇ ਸਿੱਟੀ ਹੈ, ਕੋਈ ਆਪਣੇ ਆਪ ਨਹੀਂ ਡਿੱਗੀ। ਉਹ ਜਿਹੜੀ ਮੁਲਾਜ਼ਮ ਨੇ ਸਿਕਿਉਰਿਟੀ ਵਾਲੇ ਨੇ ਫੜਾਈ, ਉਹ ਸਿਰਫ ਪਬਲਿਸਿਟੀ ਕਰਨ ਵਾਸਤੇ ਸੀਗਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਸੁਖਬੀਰ ਨੇ ਵੀ ਕਿਰਪਾਨ ਪਾਈ ਹੈ। ਦੇਖਣ ਨੂੰ ਤਾਂ ਇਹ ਵੀ ਪੱਗਾਂ ਬੰਨ੍ਹਦੇ ਆ, ਲਿਬਾਸ ਇਹਨਾਂ ਦਾ ਵੀ ਸਿੱਖੀ ਦਾ, ਜਿਹੜੇ ਢਾਹ ਰਹੇ ਸੀ ਉਹ ਵੀ ਸਿੱਖੀ ਦੇ ਲਿਬਾਸ 'ਚ ਸਨ। ਪਰ ਸਾਨੂੰ ਇਹ ਵੀ ਨਿਰਣਾ ਕਰਨਾ ਪੈਣਾ ਵਾ ਕਿ ਗੁਰੂ ਕੇ ਸਿੱਖ ਕਿਹੜੇ ਆ ਤੇ ਭੇਖਧਾਰੀ ਸਿੱਖ ਕਿਹੜੇ ਆ। ਸੋ ਇਸ ਕਰਕੇ ਇਹ ਨਿਰਣਾ ਵੀ ਸਾਡਾ ਤਾਂ ਹੀ ਹੋ ਸਕਦਾ ਜੇਕਰ ਅਸੀਂ ਆਪਣੀਆਂ ਸ਼੍ਰੋਮਣੀ ਸੰਸਥਾਵਾਂ ਨੂੰ ਆਜ਼ਾਦ ਕਰਾ ਕੇ ਉਹਨਾਂ ਦੀ ਸੇਵਾ ਸੰਭਾਲ ਖੁਦ ਜਿਹੜੀ ਹੈ ਪੰਥ ਦੇ ਕੋਲ, ਜਿਹੜੀ ਭਾਈ ਲਾਲੋ ਦੇ ਵਾਰਸਾਂ ਦੇ ਕੋਲ ਹੋਵੇ, ਤੇ ਮਲਕ ਭਾਗੂ ਤੇ ਨਰੈਣੂ ਮਹੰਤ ਦੇ ਇਹਨਾਂ ਵਾਰਸਾਂ ਨੂੰ ਉੱਥੋਂ ਬਾਹਰ ਕੱਢਿਆ ਜਾਵੇ, ਤਾਂ ਸਾਡੀਆਂ ਵਿਰਾਸਤਾਂ ਜਿਹੜੀਆਂ ਉਹ ਬਚ ਸਕਦੀਆਂ।
ਜੀ। ਤੇ ਅੰਤ ਦੇ ਵਿੱਚ ਜਾਣਨਾ ਚਾਹਾਂਗਾ ਕਿ ਸਿੱਕਮ ਦੇ ਗੁਰੂ ਘਰ ਦਾ ਮਸਲਾ ਵੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਛਾਇਆ ਹੋਇਆ। ਜ਼ਿਆਦਾਤਰ ਮੀਡੀਆ ਅਦਾਰਿਆਂ ਨੇ ਇਸ ਚੀਜ਼ ਨੂੰ ਕਵਰ ਹੀ ਨਹੀਂ ਕੀਤਾ ਕਿ ਡਾਂਗਮਾਰ ਸਾਹਿਬ ਗੁਰਦੁਆਰੇ ਦਾ ਕੇਸ ਜੋ ਐਡਵੋਕੇਟ ਲੜ ਰਹੇ ਨੇ ਮਿਸਟਰ ਲੂੰਬਾ, ਉਹਨਾਂ ਦੇ ਨਾਲ ਮੇਰੀ ਪਰਸਨਲੀ ਗੱਲ ਹੋਈ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ DSGMC ਦੇ ਜਿਹੜੇ ਨਵੇਂ ਪ੍ਰਧਾਨ ਬਣਾਏ ਗਏ ਨੇ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਸਾਫ਼ ਤੌਰ ਤੇ ਉਹਨਾਂ ਨੂੰ ਕੋਰਟ 'ਚ ਜਾਣ ਤੋਂ ਮਨਾ ਕੀਤਾ ਤੇ ਇਹ ਗੱਲ ਕਹੀ ਹੈ ਕਿ ਤੁਸੀਂ ਕੇਸ ਲੜਨ ਵਾਲੇ ਹੁੰਦੇ ਕੌਣ ਹੋ, ਅਸੀਂ ਆਪ ਕੇਸ ਦੇਖਾਂਗੇ। ਤੇ ਉਹਨਾਂ ਨੂੰ ਇੱਥੇ ਤੱਕ ਮਨਾ ਕਰ ਦਿੱਤਾ ਕਿ ਤੁਸੀਂ ਕੋਈ ਵੀ ਇਤਿਹਾਸਿਕ ਤੱਥ ਨਹੀਂ ਰੱਖਣਾ ਜੱਜ ਦੇ ਸਾਹਮਣੇ ਕਿ ਇਹ ਸਾਡੇ ਕਿਹੜੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ। ਗੁਰੂ ਨਾਨਕ ਦੇਵ ਜੀ ਦਾ ਗੁਰੂ ਘਰ ਹੈ, ਇਤਿਹਾਸਿਕ ਗੁਰੂ ਘਰ ਹੈ, 2017 ਦੇ ਵਿੱਚ ਬੀੜ ਸਾਹਿਬ ਲਿਆ ਕੇ 60 ਕਿਲੋਮੀਟਰ ਥੱਲੇ ਸੁੱਟ ਦਿੱਤੀ ਗਈ ਸੀ, ਤੁਹਾਨੂੰ ਬਾਖੂਬੀ ਯਾਦ ਹੋਏਗਾ। ਕੀ ਕਹੋਗੇ ਕਿ ਕਿੱਦਾਂ ਅਸੀਂ ਇਹ ਚੀਜ਼ਾਂ ਨੂੰ ਰੋਕ ਸਕਦੇ ਹਾਂ?
ਦੇਖੋ ਪ੍ਰੀਤ ਜੀ, ਤੁਸੀਂ ਗੁਰਦੁਆਰਾ ਡਾਂਗਮਾਰ ਸਾਹਿਬ ਦੀ ਗੱਲ ਕਰਦੇ ਆ ਜਾਂ ਤੁਸੀਂ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰਦੇ ਹੋ, BJP ਦਾ MLA ਆ, BJP ਦਾ MLA BJP ਦੀ ਗੱਲ ਕਰੂਗਾ, ਤੇ BJP ਉਹ ਆ ਜਿਹੜੀ ਕਹਿ ਰਹੀ ਆ ਕਿ ਹਿੰਦੀ, ਹਿੰਦੂ, ਹਿੰਦੁਸਤਾਨ, RSS ਦੇ ਕਹਿਣ ਤੇ। ਤਾਂ ਉਹ ਤੁਸੀਂ ਡਾਂਗਮਾਰ ਦੀ ਗੱਲ ਕਰਦੇ ਆ, ਤੁਸੀਂ ਗਿਆਨ ਗੋਦੜੀ ਦੀ ਗੱਲ ਕਰਦੇ ਆ, ਗੁਰਦੁਆਰਾ ਗਿਆਨ ਗੋਦੜੀ ਹਰਿਦੁਆਰ ਚ ਅੱਜ BJP ਦੀ ਸਰਕਾਰ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ ਜਿਹੜਾ ਹਰ ਕੀ ਪੌੜੀ ਤੇ 84 ਵੇਲੇ ਦਾ ਕਾਂਗਰਸ ਨੇ ਢਾਇਆ ਹੋਇਆ?
ਬਿਲਕੁਲ ਜੀ, ਹਰ ਕੀ ਪੌੜੀ ਜੀ।
ਤੁਸੀਂ ਉਹਨਾਂ ਦੀ ਗੱਲ ਕਰਦੇ ਹੋ। ਜੇਕਰ ਇਹਨੂੰ ਨਾ ਰੋਕਿਆ ਗਿਆ ਤੇ ਤਖਤ ਦਮਦਮਾ ਸਾਹਿਬ ਦੀ ਇਮਾਰਤ ਨੂੰ ਢਾਉਣ ਦੀ ਵੀ ਤਿਆਰੀ ਆ, ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਢਾਹ ਸਕਦੇ ਆ ਵੀ 200-300 ਸਾਲ ਪੁਰਾਣਾ ਹੋ ਗਿਆ ਜੀ, 400 ਸਾਲ, ਤੇ ਹੁਣ ਇਮਾਰਤ ਜਰਜਰੀ ਹੋ ਗਈ, ਕੁਛ ਵੀ ਕਰ ਸਕਦੇ ਸਾਡੀ ਵਿਰਾਸਤਾਂ ਨੂੰ ਖਤਮ ਕਰਨ ਲਈ। ਇਸ ਕਰਕੇ ਪੰਥ ਨੂੰ ਸੁਚੇਤ ਹੋਣਾ ਚਾਹੀਦਾ। ਇਹ ਜਿਹੜੇ ਲਿਬਾਸ ਦੇ ਭੇਖ ਦੇ ਸਿੱਖ ਆ, ਇਹਨਾਂ ਕੋਲੋਂ ਆਪਣੀਆਂ ਮਹਾਨ ਸੰਸਥਾਵਾਂ ਨੂੰ ਆਜ਼ਾਦ ਨਹੀਂ ਜਿੰਨਾ ਚਿਰ ਕਰਾ ਲੈ ਕੇ ਤੇ ਕੌਮੀ ਨੀਤੀ ਨਹੀਂ ਬਣਾ ਲੈਂਦੇ, ਓਨਾ ਚਿਰ ਸਮਝਦਾ ਵੀ ਮੈਂ ਸਾਡੇ ਇਤਿਹਾਸ ਨੂੰ ਤੇ ਸਾਡੀਆਂ ਵਿਰਾਸਤਾਂ ਨੂੰ ਬਚਾਉਣਾ ਔਖਾ ਵਾ। ਇਹਨਾਂ ਤੋਂ ਕਿਸੇ ਤਰ੍ਹਾਂ ਦੀ ਵੀ ਸਾਨੂੰ ਆਸ ਨਹੀਂ ਰੱਖਣੀ ਚਾਹੀਦੀ।
ਬਿਲਕੁਲ ਜੀ, ਤੁਹਾਡੀ ਆਵਾਜ਼ ਦੇਸ਼ ਵਿਦੇਸ਼ ਦੀ ਸੰਗਤ ਤੱਕ ਪਹੁੰਚੀ ਹੈ ਤੇ ਉਹ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਨੇ ਉਸ ਦਾ ਬਾਖੂਬੀ ਧਿਆਨ ਰੱਖਣਗੀਆਂ, ਪਰ ਨਾਲ ਦੀ ਨਾਲ ਸਾਨੂੰ ਇਹ ਵੀ ਉਮੀਦ ਹੈ ਤੁਹਾਡੇ ਤੋਂ ਕਿ ਤੁਸੀਂ ਵੀ ਆਪਣੇ ਵੱਲੋਂ ਜ਼ਰੂਰ ਕੋਈ ਨਾ ਕੋਈ ਕੋਸ਼ਿਸ਼ ਕਰੋਗੇ ਤੇ ਅਸੀਂ ਜਾਣਨਾ ਜ਼ਰੂਰ ਚਾਹਾਂਗੇ ਕਿ ਤੁਸੀਂ ਆਪਣੀ ਜਥੇਬੰਦੀ ਦੇ ਨਾਲ ਜਾਂ ਬਾਕੀ ਜੋ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਨੇ ਉਹਨਾਂ ਨਾਲ ਮਿਲ ਕੇ ਕਿਸ ਤਰੀਕੇ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਵਧਾਓਗੇ ਜਾਂ ਕੀ ਕਾਰਜ ਕਰ ਰਹੇ ਹੋ।
ਦੇਖੋ ਪ੍ਰੀਤ ਜੀ, ਮੈਂ ਦੇਖਿਆ, ਮੈਂ 18 ਤਰੀਕ ਤੋਂ ਇੰਗਲੈਂਡ ਗਿਆ ਹੋਇਆ, ਹੁਣ ਵੀ ਮੈਂ ਇੰਗਲੈਂਡ ਤੋਂ ਹੀ ਬੋਲ ਰਿਹਾ ਵਾਂ।
ਜੀ।
ਮੈਂ ਤਕਰੀਬਨ ਅਜੇ 5-7 ਦਿਨਾਂ ਨੂੰ ਵਾਪਸ ਆਉਣਾ ਵਿਸਾਖੀ ਤੋਂ ਪਹਿਲਾਂ। ਤਖਤ ਦਮਦਮਾ ਸਾਹਿਬ ਵਿਖੇ ਵਿਸਾਖੀ ਦਾ ਜੋੜ ਮੇਲਾ ਪਿਛਲੇ 20-22 ਸਾਲਾਂ ਤੋਂ ਸਾਡੀ ਉੱਥੇ ਗੁਰੂ ਕੇ ਲੰਗਰਾਂ ਤੇ ਕੀਰਤਨ ਦੀ ਸੇਵਾ ਹੁੰਦੀ ਹੈ ਤੇ ਹੁਣ ਜੋ ਸਰਬੱਤ ਖਾਲਸਾ ਨੇ ਸੇਵਾ ਦਿੱਤੀ, ਉਹ ਸੇਵਾ ਦੇ ਤਹਿਤ ਮੈਂ ਉੱਥੇ ਹਾਜ਼ਰ ਹੋਣਾ।
ਜੀ।
ਪਰ ਮੈਂ ਦੇਖਿਆ ਕਿ bhai dhian singh mand ਉੱਥੇ ਪਹੁੰਚ ਗਏ ਜਿੱਥੇ ਡਿਉਢੀ ਢਾਈ ਗਈ ਹੈ।
ਜੀ।
ਸਿੱਖ ਜਥੇਬੰਦੀਆਂ ਦੇ ਆਗੂ ਵੀ ਉੱਥੇ ਪਹੁੰਚੇ, ਉਹਨਾਂ ਨੇ ਸ਼ਾਇਦ 5 ਅਪ੍ਰੈਲ ਦੀ ਕਾਲ ਵੀ ਦਿੱਤੀ ਹੈ ਉੱਥੇ, ਹਨਾ।
ਜੀ।
ਉਹ ਉੱਥੇ ਜਿਹੜੀ ਹੈਗਾ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ ਉੱਥੇ ਪਹੁੰਚੇ ਹੋਏ ਆ। ਹੋਰ ਵੀ ਜਥੇਬੰਦੀਆਂ ਜਿਹੜੀਆਂ ਉੱਥੇ ਪਹੁੰਚੀਆਂ ਹੋਈਆਂ ਨੇ। ਤੇ ਜਿੱਥੋਂ ਤੱਕ ਮੇਰੀ ਗੱਲ ਆ, ਜਿੱਥੇ ਕੌਮ ਦੀ ਵਿਰਾਸਤਾਂ ਦੇ ਇਤਿਹਾਸ ਨੂੰ ਸੰਭਾਲਣ ਦੀ ਗੱਲ ਆ ਜਾਂ ਕੌਮ ਦੇ ਕਿਸੇ ਵੀ ਮੁੱਦੇ ਤੇ ਸੰਘਰਸ਼ ਆ, ਉੱਥੇ ਬਲਜੀਤ ਸਿੰਘ ਦਾਦੂਵਾਲ ਨੇ ਆਪਣੀ ਡਿਊਟੀ ਬਾਖੂਬੀ ਨਿਭਾਈ ਆ। ਉਹ ਤੁਹਾਨੂੰ ਵੀ ਪਤਾ ਤੇ ਸੰਗਤਾਂ ਨੂੰ ਵੀ ਪਤਾ, ਅਸੀਂ ਗੁਰੂ ਕੇ ਪੰਥ ਦੇ ਸੇਵਾਦਾਰ ਆ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਣ ਵਾਸਤੇ ਹਮੇਸ਼ਾ ਤਤਪਰ।
ਜੀ।
ਅੱਜ ਵੀ ਹਾਂ ਦਾ ਨਾਅਰਾ ਜਿਹੜਾ ਹੈਗਾ ਬੁਲੰਦ ਕੀਤਾ ਤੇ ਮੀਡੀਆ ਦੇ ਰਾਹੀਂ ਆਵਾਜ਼ ਬੁਲੰਦ ਕੀਤੀ ਹੈ ਵੀ ਗੋਬਿੰਦ ਸਿੰਘ ਲੌਂਗੋਵਾਲ ਤੇ ਸੁਖਬੀਰ ਬਾਦਲ ਤੇ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ, ਨਾਲ ਹੀ ਉਹ ਕਾਰ ਸੇਵਾ ਕਰਨ ਵਾਲਿਆਂ ਤੇ ਜਿਨ੍ਹਾਂ ਨੇ ਅੱਧੀ ਰਾਤ ਨੂੰ ਧਾੜਵੀਆਂ ਦੀ ਤਰ੍ਹਾਂ ਜਾ ਕੇ ਸਾਡੀ ਇਹ ਇਤਿਹਾਸਕ ਵਿਰਾਸਤ ਜਿਹੜੀ ਦਰਸ਼ਨੀ ਡਿਓੜੀ ਸੀ ਉਹਦੇ ਤੇ ਹਮਲਾ ਕੀਤਾ। ਸੋ ਮੀਡੀਆ ਰਾਹੀਂ ਵੀ ਆਵਾਜ਼ ਬੁਲੰਦ ਕੀਤੀ ਆ ਤੇ ਜ਼ਮੀਨੀ ਪੱਧਰ ਤੇ ਵੀ ਜਿਹੜਾ ਹੈਗਾ ਜੋ ਅਸੀਂ ਵਰਕ ਕਰਦੇ ਹਾਂ, ਤੁਹਾਨੂੰ ਪਤਾ, ਇਹਦੇ ਵਾਸਤੇ ਵੀ ਅਸੀਂ ਜ਼ਰੂਰ ਆਪਣੀ ਡਿਊਟੀ ਨੂੰ ਬਾਖੂਬੀ ਨਿਭਾਵਾਂਗੇ।
ਜੀ, GurbaniAkhandBani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜਥੇਦਾਰ ਸਾਹਿਬ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।